ਅ, ਬਾਪੂ ਜੀ, ਆਪਣੀ ਉਮਰ ਕਿੰਨੀ ਕੁ ਹੋ ਗਈ ਜੀ ਅੰਦਾਜ਼ਾ?
ਤਿਹੱਤਰ ਸਾਲ ਹੋ ਗਏ ਜੀ।
ਹਾਂਜੀ।
ਤਿਹੱਤਰ ਸਾਲ ਹੋ ਗਏ।
ਤਿਹੱਤਰ ਸਾਲ ਹੋ ਗਏ ਤੇ ਤੁਸੀਂ ਆਪ ਵੀ ਗਾਉਂਦੇ ਆ, ਗਾਉਣ ਦਾ ਸ਼ੌਕ ਰੱਖਦੇ ਆ?
ਹੁਣ ਵੀ।
ਸਤਿ ਸ਼੍ਰੀ ਅਕਾਲ ਬਾਪੂ ਜੀ, ਆਪਣਾ ਕੀ ਸ਼ੁਭ ਨਾਮ ਆ ਜੀ?
ਆਤਮਾ ਮੁਕਤਸਰੀ ਹੈ।
ਆਤਮਾ ਮੁਕਤਸਰੀ।
ਮੁਕਤਸਰੀ।
ਕਿੱਥੋਂ ਆਏ ਜੀ ਆਪਾਂ?
ਇਹ ਮੁਕਤਸਰ ਦੇ ਰਹਿਣ ਵਾਲੇ ਹਾਂ ਅਸੀਂ ਜੀ। ਅਸੀਂ ਇੱਥੇ ਉੱਨੀ ਸੌ ਬਾਨਵੇਂ ਦੇ ਆਏ ਹੋਏ ਹਾਂ।
ਅੱਛਾ ਜੀ, ਅੱਛਾ ਜੀ, ਇੱਧਰ ਹੀ ਰਹਿੰਦੇ ਆ।
ਪੱਖੋਵਾਲ ਰੋਡ ਤੇ ਰਹਿੰਦੇ ਹਾਂ।
ਬਾਪੂ ਜੀ, ਅੱਜ ਚਮਕੀਲਾ ਜੀ ਨੂੰ ਤੁਸੀਂ ਲੈ ਕੇ ਤੁਰੇ ਹੋ ਨਾਲ ਆ, ਇੱਕ ਇਸ ਉਮਰ ਦੇ ਵਿੱਚ ਇੱਕ ਹੱਥ 'ਚ ਤੁਸੀਂ ਡੰਗੋਰੀ ਫੜੀ ਹੋ ਆ ਤੇ ਇੱਕ ਹੱਥ 'ਚ ਇੱਦਾਂ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਦੇਖੋ ਜੀ, ਇਹ ਕਲਾ 'ਚ ਜਿਹੜੇ ਸੀਗੇ ਨਾ, ਇਹਨਾਂ ਨੇ ਕਲਾ 'ਚ ਪੂਰੇ ਸੀਗੇ।
ਅੱਛਾ ਜੀ।
ਹੋਰ ਵੀ ਕਲਾਕਾਰ ਹੈਗੇ, ਅਸੀਂ ਸੁਣਦੇ ਹਾਂ, ਸਾਨੂੰ ਸ਼ੌਂਕ ਹੈ।
ਜੀ।
ਤੇ ਜੋ ਇਹਨਾਂ ਦੇ 'ਚ ਕਲਾ ਸੀ ਨਾ, ਉਹ ਹੋਰ ਕਿਸੇ 'ਚ ਹੈ ਨਹੀਂ।
ਹਾਂਜੀ, ਅੱਛਾ ਜੀ।
ਤੇ ਬਾਕੀ ਜਿਹੜਾ ਇਹਨਾਂ ਨੂੰ ਮਾਰਨ ਦੀ ਗੱਲ ਹੈ ਵੀ ਜਿਹੜਾ ਉਹ ਲੱਚਰ ਵਾਲਾ ਇਲਜ਼ਾਮ ਲੱਗਿਆ, ਉਹ ਬਿਲਕੁਲ ਗਲਤ ਲੱਗਿਆ ਇਹਨਾਂ ਨੇ ਇੰਨੇ ਲੱਚਰ ਨਹੀਂ ਗਾਏ ਇਹਨਾਂ ਨੇ ਜੋ ਗੀਤ ਗਾਉਂਦੇ ਸੀ, ਗੀਤ ਪਬਲਿਕ ਦੇ ਸੁਣਨ ਨਾਲ ਹੀ ਹੁੰਦਾ ਹੈ।
ਹਾਂਜੀ, ਜੀ। ਜੀ। ਜੀ।
ਜੋ ਸਰੋਤੇ ਕਹਿੰਦੇ ਆ, ਕਲਾਕਾਰ ਉਹੀ ਗੀਤ ਸੁਣਦਾ ਹੈ।
ਜੀ।
ਧਾਰਮਿਕ ਵੀ ਗੀਤ ਗਾਏ ਹੈ ਚਮਕੀਲਾ ਜੀ ਨੇ।
ਜੀ।
ਤੇ ਜਿਹੜੇ ਚਮਕੀਲਾ ਤੋਂ ਬਿਨਾਂ ਹੋਰ ਕਲਾਕਾਰ ਵੀ ਲੱਚਰ ਗਾਈ ਜਾਂਦੇ ਆ, ਤੇ ਉਹ ਇਹਨਾਂ ਨੇ ਨਾ ਉਹ ਗਲਤ ਹੈ।
ਜੀ। ਜੀ।
ਇੱਕ ਉਹ ਪੈਸੇ ਪੂਸੇ ਲੈਣ ਵਾਲਾ ਮਸਲਾ ਸੀਗਾ ਜਾਂ ਇਹਨਾਂ ਦੀ ਚੜ੍ਹਾਈ ਸੀ ਜਿਹੜੀ ਇਹਨਾਂ ਦੇ ਰੋਜ਼ ਦੋ ਦੋ ਪ੍ਰੋਗਰਾਮ ਲੱਗਦੇ ਸੀ, ਬਾਕੀ ਕਲਾਕਾਰਾਂ ਦੇ ਪ੍ਰੋਗਰਾਮ ਨਹੀਂ ਲੱਗਦੇ ਸੀ।
ਜੀ। ਜੀ। ਜੀ।
ਕਿ ਇਹ ਜੋੜੀ ਸੀ, ਸੁਰੀਲੀ ਸੀ ਜੋ ਵੀ ਬਹੁਤ ਵਧੀਆ ਗਾਉਂਦੀ ਸੀ, ਚਮਕੀਲਾ ਵੀ ਬਹੁਤ ਸੁਰੀਲਾ ਗਾਉਂਦੇ ਸੀ, ਜੋ ਗੱਲ ਕਰਦੇ ਸੀ ਬਹੁਤ ਵਧੀਆ ਕਰਦੇ ਸੀ।
ਜੀ। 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 ਜੀ।
ਇਸੇ ਕਰਕੇ ਲੋਕ ਇਹਨਾਂ ਨੂੰ ਬੁੱਕ ਕਰਦੇ ਸੀ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਉਹ ਮਾਲਕ ਦੀ ਦਾ ਲੋਕੋ, ਮੈਂ ਬਾਬੇ ਦਾ ਚੇਲਾ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਸੰਗਤ ਆਈ ਟਰੱਕਾਂ ਤੇ, ਵੇਖੋ ਟੈਂਪੂ ਮੋਟਰ ਕਾਰਾਂ, ਗੁਣ ਗਾਉਂਦੇ ਪੀਰਾਂ ਦੇ ਸਾਰੇ, ਕੀ ਬੰਦੇ ਕੀ ਨਾਰਾ। ਸੰਗਤ ਆਈ ਟਰੱਕਾਂ ਤੇ, ਵੇਖੋ ਟੈਂਪੂ ਮੋਟਰ ਕਾਰਾਂ, ਗੁਣ ਗਾਉਂਦੇ ਪੀਰਾਂ ਦੇ ਸਾਰੇ, ਕੀ ਬੰਦੇ ਕੀ ਨਾਰਾ। ਰਲ ਸੇਵਾ ਕਰ ਲੋ ਜੀ, ਰਲ ਸੇਵਾ ਕਰ ਲੋ ਜੀ, ਬਾਕੀ ਦੁਨੀਆ ਨਿਰਾ ਝਮੇਲਾ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਇਹ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਜੋਤ ਦਾ ਮੇਲਾ। ਕੋਈ ਝਾੜੂ ਲਾਉਂਦਾ ਏ, ਕਰਦਾ ਕੋਈ ਲੰਗਰ ਦੀ ਸੇਵਾ, ਕੋਈ ਘੜਾ ਜੋੜਿਆਂ ਤੇ ਮਾਲਕ ਮਿੱਠਾ ਦੇਊਗਾ ਮੇਵਾ। ਕੋਈ ਝਾੜੂ ਲਾਉਂਦਾ ਏ, ਕਰਦਾ ਕੋਈ ਲੰਗਰ ਦੀ ਸੇਵਾ।